ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਸਿਕਾਰ ਮਾਸੀਆ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਵੀ ਬਾਈਆਂ ਕੋਲ ਪੰਜ ਛੇ ਲੈ ਝੋਟੀਆਂ ਸੇਲ ਆ ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਸ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ।
ਬਸ ਠੀਕ ਠਾਕ ਭਾਈ ਜੀ, ਤੁਸੀਂ ਸੁਣਾਓ ਆਪਣਾ?
ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ ਭਾਈ ਜੀ, ਕੰਮ ਚੱਲ ਰਿਹਾ।
ਲੱਗੀਆਂ ਵੀ ਰੌਣਕਾਂ ਫਿਰ?
ਹਾਂਜੀ ਬਾਈ ਜੀ, ਹਾਂਜੀ। ਹਜੇ ਭਾਈ, ਦੋ ਹੋਰ ਹੀ।
ਅੱਛਾ।
ਅਜੇ ਹੁਣੇ ਤੁਹਾਡੇ ਆਉਂਦੇ ਆਉਂਦੇ ਤੁਹਾਨੂੰ ਤਾਂ ਹੀ ਫੋਨ ਕਰਨ ਤੇ ਆਏ, ਹੁਣੇ ਰਖਾਈਆਂ ਜੀ।
ਕੋਈ ਗੱਲ ਨੀ।
ਹਾਂਜੀ।
ਅੱਜ ਪੰਜ ਆ ਜੀ ਫਿਰ?
ਹਾਂਜੀ।
ਦੱਸੋ ਇਹਦੇ ਬਾਰੇ।
ਆ ਬਾਈ ਜੀ।
ਗੱਭਣ ਆ?
ਝੋਟੀ ਦੂਜਾ।
ਗੱਭਣ?
ਹਾਂਜੀ, ਹਾਂਜੀ।
ਠੀਕ ਆ।
ਇਹਦਾ ਸੂਏ ਦਾ ਬਾਈ ਜੀ 12 ਕਿਲੋ ਦਾ ਰਿਕਾਰਡ ਆ।
ਇੱਧਰ ਤੁਰੋ। ਹਾਂਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕਿਵੇਂ ਕਹਿੰਦੇ ਜੀ?
ਇਹਦਾ ਪਹਿਲਾਂ ਕੱਟੀ ਦਾ 12 ਕਿਲੋ ਦਾ ਰਿਕਾਰਡ ਜੇ।
ਅੱਛਾ, ਪਹਿਲਾਂ ਦਾ।
ਹਾਂਜੀ, ਹਾਂਜੀ।
ਠੀਕ ਆ। ਆ ਜਾ ਵੀਰੇ, ਆ ਜਾ, ਆ ਜਾ। ਐਤਕੀਂ ਬਾਈ ਫਿਰ ਕਿੰਨਾ ਕਰੂਗੀ?
ਬਾਈ ਜੀ, ਐਤਕੀਂ 2 ਕਿਲੋ ਦੇ ਹੋਰ ਅਰਮਾਨ ਨਾਲ ਵਧਾਏਗੀ ਜੀ। ਅਰਮਾਨ ਨਾਲ ਐਤਕੀਂ ਉਹ 15 ਕਿਲੋ ਦੇ ਅਰਮਾਨ ਨਾਲ ਹੋ ਜਾਏਗਾ ਜੀ।
ਅੱਛਾ, ਠੀਕ।
ਹਾਂਜੀ।
ਬੰਨ੍ਹੋ ਫਿਰ। ਹਾਂਜੀ ਫਿਰ।
ਆ ਵੇਖੋ ਭਾਈ ਜੀ।
ਬੋਲੋ।
ਮੁੱਲ ਤਾਂ ਇਹੋ ਜਿਹਾ ਚਾਹੀਦਾ ਇੱਕ ਲੱਖ ਰੁਪਈਆ।
ਪਰ ਆਪਾਂ ਨਹੀਂ ਕਰਨਾ।
ਹਾਂਜੀ, ਅਸੀਂ ਮੁੱਲ ਕਰਾਂਗੇ।
ਜੈ ਜੀ।
ਆਪਾਂ 95,000।
ਨਹੀਂ, ਨਹੀਂ।
ਕਿੰਨਾ ਕਰ ਤੁਸੀਂ ਜਿੰਨਾ ਭਾਜੀ ਆਖ ਦੋਗੇ।
ਹੋਰ ਆਓ ਥੱਲੇ। 87,000।
ਵੇਖ ਲਓ।
ਜਾਣ ਦੋ।
ਚਲੋ ਜੀ, ਆ ਜਾਓ।
ਜਾਣ ਦੋ। ਚਲੋ, ਬਸ ਠੀਕ ਆ। ਇਹ?
ਭਾਜੀ, ਇਹ ਦੂਜਾ ਸੂਆ ਜੀ।
ਇਹ ਵੀ ਗੱਭਣ ਆ?
ਹਾਂਜੀ।
ਠੀਕ ਆ।
ਆ ਲਓ ਭਾਈ ਜੀ। ਭਾਜੀ, ਇਹਦਾ ਵੀ ਪਹਿਲਾਂ 12-13 ਕਿਲੋ ਦਾ ਰਿਕਾਰਡ ਆ।
ਅੱਛਾ, ਪਹਿਲਾਂ ਦਾ 12-13 ਕਿਲੋ ਰਿਕਾਰਡ ਆ ਜਿਹਦਾ ਵੀ। ਲਓ ਵੇਖੋ, ਵੱਡੀ ਝੋਟੀ ਆ ਪੂਰੀ। ਆਹ ਦੇਖੋ, ਚੈੱਕ ਕਰੋ। ਇਹ ਕੀ ਗੱਭਣਾਂ ਹੀ ਆ ਸਾਰੀਆਂ?
ਨਹੀਂ, ਇਹ ਦੋ ਸੂਕੀਆਂ ਹੈਗੀਆਂ।
ਅੱਛਾ, ਠੀਕ ਆ, ਠੀਕ ਆ। ਆ ਜਾ ਵੀਰੇ, ਆ ਜਾ, ਆ ਜਾ। ਬਸ ਠੀਕ।
ਜੀ, ਰਹਿਣ ਦੇ, ਕੋਈ ਨਹੀਂ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹਾਂਜੀ ਫਿਰ।
ਬਾਈ ਜੀ, ਇਹਦਾ ਵੀ ਮੁੱਲ ਉਹਦੇ ਜਿੰਨਾ ਹੀ।
ਨਹੀਂ ਵੀ ਜਾਇਜ਼।
ਜੋ ਤੁਸੀਂ ਜੋ ਆਖ ਦੋ।
ਆਪੇ ਦੱਸ ਦੋ। ਧਿਆਨ ਨਾਲ, ਧਿਆਨ ਨਾਲ।
ਲੋ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਹੁਤ ਖੁੱਲ੍ਹੀ ਪਾਈ ਆ ਤੂੰ।
ਹੋ ਜਾ ਤੂੰ।
ਪੈਰ ਨਾ ਪਾ, ਪੈਰ ਨਾ ਪਾ, ਪੈਰ ਨਾ ਪਾ, ਹਾਂ ਯਾਰ। ਹਾਂ, ਓਕੇ ਆ। ਦੱਸ ਦਿਓ ਜੀ।
ਹਾਂਜੀ।
ਦੱਸੋ। ਨਹੀਂ ਚੁੰਗਦਾ ਕੋਈ ਨਹੀਂ, ਨਹੀਂ।
ਭਾਜੀ, ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰ ਲਈਏ।
ਹਾਂਜੀ।
85,000 ਦੀ।
ਦੋ ਹੀ ਛੱਡ ਦੋ, 83 ਦੀ। ਜਾਣ ਜਾਣ ਦੋ।
ਵੇਖ ਲਓ। ਚਲੋ ਜਾਣ ਦੋ।
ਜਾਣ ਦੋ। ਤੇ ਆਹ ਜੀ?
ਇਹ ਬਾਈ ਜੀ ਸੂਈ ਜੇ।
ਦੁੱਧ ਕਿੰਨਾ?
ਦੁੱਧ ਬਾਈ ਜੀ 7 ਕਿਲੋ, ਆਖਣ ਨੂੰ ਭਾਵੇਂ ਕੋਈ 10 ਕਿਲੋ ਕਹਿ ਦੇ, ਭਾਵੇਂ 9 ਕਿਲੋ ਕਹਿ ਦੇ ਇਧਰ।
ਬੱਚਾ ਮਗਰ?
ਆ ਜੇ ਕੱਟੀ।
ਅੱਛਾ, ਆਹ ਕੱਟੀ ਆ।
ਹਾਂਜੀ।
ਠੀਕ ਹੈ। ਮਤਲਬ 7 ਕਿਲੋ ਹੈਗਾ।
ਹਾਂਜੀ, ਹਾਂਜੀ, ਅਸੀਂ ਨਹੀਂ ਇਹ ਕਹਿਣਾ ਭਾਈ ਜੀ 8, 10 ਕਿਲੋ ਆ ਜੀ, 8-9 ਕਿਲੋ।
ਠੀਕ ਆ।
ਹਾਂਜੀ।
ਆ ਜਾਓ ਵੀਰੇ, ਆ ਜਾਓ, ਆ ਜਾਓ। ਮੈਂ ਠੀਕ ਆ, ਲਿਆਓ। ਇਹਦੀ ਫਿਰ ਕੀ ਮੇਰਾ?
ਬਾਈ ਜੀ, ਮੁੱਲ ਭਾਵੇਂ 70 ਕਰ ਲਓ, ਜੋ ਮਰਜ਼ੀ ਕਰ ਲਓ, ਜਿਹੜੀ ਹਾਂ ਨਾ 62,000 ਰੁਪਇਆ।
ਨਹੀਂ, ਨਹੀਂ।
ਵੇਖ ਲਓ, ਬਿਲਕੁਲ ਜਾਇਜ਼ ਨੇ। ਆਖ ਦੋ ਤੁਸੀਂ ਜੋ ਮਰਜ਼ੀ।
60 ਤੋਂ ਦੋ ਹੀ ਛੱਡ ਦੋ।
ਹਾਂਜੀ।
58।
ਵੇਖ ਲਓ, ਚਲੋ ਜਾਣ ਦੋ ਬਾਈ।
ਜਾਣ ਦੋ।
ਲੈ ਫਿਰ।
ਇਹ?
ਇਹ ਬਾਈ ਜੀ ਸੂਈ ਜੇ ਅੱਜ ਚੌਥਾ ਦਿਨ ਸੂਈ ਨੂੰ ਜੀ।
ਅੱਛਾ, ਬੱਚਾ।
ਬੱਚਾ ਜੇ।
ਹਾਂ।
ਆਖਣ ਨੂੰ ਭਾਵੇਂ ਜੋ ਮਰਜ਼ੀ ਕਰੀਏ, 11 ਕਿਲੋ ਜਿਹੜਾ ਦੁੱਧ ਕੋਈ ਲੀਟਰ ਮਾਰ ਲੇ, ਦੋ ਟਾਈਮ।
11 ਕਿਲੋ ਦੁੱਧ ਹੈਗਾ ਇਸ ਟਾਈਮ, ਹਨਾ?
ਹਾਂਜੀ।
ਲਓ ਜੀ, ਵੇਖੋ ਕਰਾਂ ਦੀ। ਬਸ ਠੀਕ, ਤੋਰ, ਤੋਰ ਮੇਰਾ ਵੀਰ। ਲੰਮੀ ਤੋਰ, ਲੰਮੀ। ਵੱਡੀ ਝੋਟੀ ਪੂਰੀ, ਹਨਾ ਜੀ?
ਹਾਂਜੀ ਬਾਈ ਜੀ।
ਆ ਜਾਓ, ਆ ਜਾਓ। ਬਸ ਠੀਕ ਆ। ਲਿਆਓ। ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਆ?
ਬਾਈ ਜੀ, ਇਹੋ ਜਿਹੇ ਤੁਸੀਂ ਰੋਜ਼ ਬਣਾਉਂਦੇ, ਕੋਈ ਡੇਢ ਮੰਗਦਾ, ਕੋਈ ਸਵਾ। 1,10,000।
ਹੁਣ?
ਹਾਂਜੀ।
ਤੇ ਕਿੰਨੇ ਦੀ?
ਜਿੰਨਾ ਤੁਸੀਂ।
ਲੱਖ ਦੀ।
ਹੋਰ ਚੋਂ 5,000 ਹੋਰ ਛੱਡਿਆ।
ਜਾਣ ਦੋ ਫਿਰ, 95।
ਏਡੀ ਝੋਟੀ ਨਹੀਂ ਕਿਸੇ ਨੂੰ ਕੋਈ ਦੇਣੀ ਬਾਈ ਜੀ।
ਜਾਇਜ਼ ਹੀ ਆ। ਰੇਟ ਜਾਇਜ਼, ਰੇਟ ਜਾਇਜ਼ ਹੀ ਆ। ਲਾ ਲਓ। ਕੋਈ ਤੁਸੀਂ ਇੱਧਰ ਆ ਜਾਓ, ਬੱਚੇ ਲਾਓ, ਤੁਸੀਂ ਇੱਧਰ ਆ ਜਾਓ।
ਹਾਂ, ਹਾਂ, ਇੱਧਰ ਆਓ।
ਇਹ ਗੱਭਣ ਆ ਜੀ ਆਹ?
ਗੱਭਣ। ਹਾਂਜੀ, ਹਾਂਜੀ। ਇੱਥੇ ਬੰਦ।
ਇਹ ਸੂਆ ਜੀ?
ਹਾਂਜੀ।
ਇਹ ਸੂਆ?
ਤੀਜਾ ਹੋਣਾ। ਇਹ ਨਹੀਂ ਜੀ, ਨਹੀਂ।
ਹਾਂਜੀ।
ਇਹ ਵੀ ਸੂਆ ਭਾਜੀ, ਇਹ ਦੂਜਾ, ਦੂਸਰਾ ਜੇ।
ਦੂਸਰਾ।
ਹਾਂਜੀ।
ਠੀਕ ਆ। ਲਾਓ, ਲਾਓ, ਲਾਓ ਬੱਚਾ ਕੋਈ ਨਹੀਂ ਇਹਨੂੰ।
ਲਾ, ਲਾ ਬੱਚਾ। ਭਾਜੀ, ਇਹਦਾ ਪਹਿਲਾਂ ਝੋਟੀ ਦਾ 11-12 ਕਿਲੋ ਦਾ ਰਿਕਾਰਡ ਆ।
ਪਹਿਲਾਂ ਜਾਂ 11-12 ਕਿਲੋ, ਹੈਂ?
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਝੋਟੀ ਹੇਠੋਂ ਵੇਖੋ, ਕਿਸੇ ਦੇ ਪੂਰੀ ਬਾਨੀ।
ਨਹੀਂ, ਨਹੀਂ, ਪੂਰੀ
ਇੱਕ ਦੋ ਦਿਨ ਖੜਦੀ ਫੇਰ ਵੀ। ਹਾਂਜੀ।
ਬਸ ਠੀਕ ਹੈ, ਧਿਆਨ ਨਾਲ, ਬੰਦ।
ਡਰ ਗਈ ਹੈ ਨਾ ਥੋੜੀ।
ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਬਾਈ ਜੀ, ਇਹਦਾ 1,20,000।
ਐਂਡ the piece ਤਾਂ ਕਰਕੇ।
ਹਾਂਜੀ ਬਾਈ ਜੀ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ।
ਹਾਂ।
80,000 ਦੀ।
80,000 ਦੀ।
ਹਾਂਜੀ।
ਹਜ਼ਾਰ ਛੱਡ ਦੇ।
ਨਹੀਂ, ਜ਼ਿਆਦਾ ਜੀ।
ਤਿੰਨ ਛੱਡ ਦੋ।
ਚਲੋ ਜਾਣ ਦੋ।
ਜਾਣ ਦੋ।
ਜਾਓ ਭਾਈ, 77,000।
77,000।
ਪਰ ਵੇਖ ਲਓ।
ਨਹੀਂ।
ਇਹ ਨਾ ਕੋਈ ਕਹੇ ਵੀ ਝੋਟੀਆਂ ਵੇਖੋ।
ਨਹੀਂ, ਝੋਟੀਆਂ ਬੰਬ ਹੀ ਲਈ ਫਿਰ ਅਸੀਂ। ਇਹ ਦੁੱਧ ਫਿਰ ਵਾਹਵਾ ਕਰੂਗੀ ਫਿਰ?
ਹਾਂਜੀ ਜੀ।
ਇਹ ਕਿੰਨੇ ਕਰੂਗੀ?
ਇਹ ਭਾਈ ਇਹਦਾ 15 ਕੁ ਕਿਲੋ ਦਾ ਰਿਕਾਰਡ ਆ ਜੀ।
ਅੱਛਾ, 15।
ਅੱਜ ਚੌਥਾ ਦਿਨ ਹੋਇਆ, ਤੁਸੀਂ ਆ ਵੇਖ ਲਓ, ਕੋਈ ਇਹ ਨਾ ਕਹੇ ਵੀ ਲੋਕੀ ਝੂਠ ਬੋਲ ਛੱਡਦੇ ਨੇ। ਅੱਜ ਦੇ 11 ਕਿਲੋ ਹਜੇ ਵੀ ਇਸ ਟਾਈਮ ਤੇ ਹੈਗਾ।
ਠੀਕ।
ਅਗਲੀ ਇਹਦੀ ਭਾਜੀ, ਇਹ ਘੱਟ ਤੋਂ ਘੱਟ ਅਗਲੀ 2 ਕਿਲੋ ਤੋਂ ਉੱਪਰ ਆ।
2 ਕਿਲੋ ਉੱਪਰ ਹੈਗਾ।
ਹਾਂਜੀ।
ਆ ਗਈ ਵੀਰੇ?
ਹਾਂਜੀ, ਆ ਗਈ।
ਮਈਆਂ ਫਿਰ ਪਿਛਲੇ ਸਾਰਾ ਮਾਲ ਵਿਕ ਗਿਆ?
ਬਾਈ ਜੀ, ਉਹ ਤੇ ਅੱਧੇ ਘੰਟੇ ਉਦਣ ਉਹਨੇ ਬਾਈ ਜੀ ਲਈਆਂ ਸੀ, ਪਰ ਨਹੀਂ, ਉਹ ਤੇ ਬਾਈ ਜੀ 10 ਮਿੰਟਾਂ 'ਚ ਹੀ ਮਾਲ ਗਿਆ।
ਬਸ, ਬਸ, ਠੀਕ।
ਫੇਰ ਉਦਣ ਵੀ ਸਾਡੀ ਅਸੀਂ ਫੋਨ ਤੇ ਤੁਹਾਨੂੰ ਕੀਤਾ ਸੀ ਨਾ ਫੋਨ, ਤੇ ਉਦਣ ਸਾਡੇ
ਨਹੀਂ, ਮਾਲ ਥੋੜਾ ਚੰਗਾ ਸੀ, ਮਾਲ ਬਹੁਤ ਜਾਇਜ਼ ਸੀ। ਚਲੋ, ਐਤਕੀਂ ਬੜਾ ਭਾਅ ਦੇ ਮਾਲ ਆ ਤੇ ਵਿਕਣਾ ਜ਼ਰੂਰੀ ਹੈ ਜੀ, ਭਾਅ ਚੰਗਾ ਹੋਊਗਾ ਤੁਹਾਡਾ, ਹਨਾ?
ਹਾਂਜੀ, ਹਾਂਜੀ।
ਤੇ ਫਿਰ ਤਾਂ ਹੀ ਤੁਹਾਡੇ ਕੋਲ ਕੋਈ
ਹੁਣ ਅਸੀਂ ਰੋਜ਼ ਹੀ ਵੀਡੀਓ ਵੇਹਨੇ, ਕੋਈ ਲੱਖ ਪਾਉਂਦੇ ਆ, ਕੋਈ ਇੱਕ 10 ਪਾਉਂਦੇ ਆ ਵਾ।
ਚਲੋ ਅੰਦਰ ਜੀ, ਕੋਈ ਨਾ, ਆਪਾਂ ਆਦਲ ਬਦਲ ਚਲੀਏ ਕਿ ਲੋਕਾਂ ਦਾ ਕੰਮ ਹੈ, ਕਿਸੇ ਨੇ ਨਹੀਂ ਕਹਿ ਸਕਦਾ। ਐਤਕੀਂ ਗਏ ਨਹੀਂ ਫਿਰ ਉਧਰ?
ਨਹੀਂ ਬਾਈ ਜੀ, ਐਤਕੀਂ ਇੱਧਰ ਹੀ ਰਹੇ ਐਤਕੀਂ ਨਾ।
ਮਾਰੋ।
ਖਿੱਚਣੇ ਪਾਣੀ ਨਾਲ। ਪਾਣੀ ਮਾਰ ਕੇ ਉੱਤੇ ਦਬਾ।
ਠੀਕ ਹੈ। ਇਹ ਨਾ ਪੂਰਾ ਮੁੰਡਾ ਨਾ।
ਹਾਂਜੀ, ਇਹਨੇ ਕੱਢਣੀਆਂ ਨੇ।
ਇਹਨੇ ਧਾਰਾਂ ਕੱਢਣੀਆਂ।
ਹਾਂਜੀ, ਹਾਂਜੀ।
ਠੀਕ ਆ। ਕੀ ਚੱਕਰ ਆ?
ਉਦਾਂ ਹੀ ਹੁਣ।
ਬਾਕੀ ਕਰ ਦੋਗੇ ਮੌਕੇ ਤੇ ਮਾਣ ਤਾਣ ਹੋਰ ਸਾਰਿਆਂ ਦਾ ਹੋ ਜਾਊਗਾ।
ਹਾਂਜੀ, ਹੋ ਜਾਏਗਾ ਬਾਬਾ ਜੀ।
ਚਲੋ, ਬਾਬਾ ਦੇਖੋ ਜੀ।
ਆਹ ਝੋਟੀ ਜਿਹੜਾ ਵੀ ਲੈ ਕੇ ਜਾਏਗਾ ਨਾ, ਉਹਦੀ ਮੇਰੀ ਇੱਕ ਗਾਰੰਟੀ ਹੋਏਗੀ ਜੀ।
ਹਾਂਜੀ, ਹਾਂਜੀ।
ਹਾਂਜੀ, ਆਹ
ਬਸ ਵਾਲੀ। ਚਲੋ ਠੀਕ ਆ, ਬਾਕੀ ਵਾਲੇ ਅਸੀਂ ਚੈੱਕ ਕਰਕੇ ਲੈ ਕੇ ਜਾਵਾਂਗੇ ਨਾ ਜੀ।
ਬਾਈ ਜੀ।
ਬੋਲੋ ਨੰਬਰ ਫਿਰ।
ਬਾਈ ਜੀ, ਨੰਬਰ 6248।
ਹਾਂਜੀ।
75100।
ਠੀਕ ਆ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।